ਆਪਣੇ ਗਾਹਕ ਤੇ ਵਿਸ਼ਵਾਸ ਕਰਨ ਦੀ ਕੀਮਤ ਜਲੰਧਰ ਦੇ ਇੱਕ ਮਨੀ ਚੇਂਜਰ ਨੂੰ ਜਾਨ ਦੇ ਕੇ ਚੁਕਾਉਣੀ ਪਈ। ਆਪਣੇ ਗਾਹਕ ਗੁਰਮੀਤ ਦੇ ਕਹਿਣ ਤੇ ਉਸ ਨੂੰ ਪੈਸੇ ਦੇਣ ਦੇ ਲਈ ਮਨੀ ਚੇਂਜਰ ਹਰੀਓਮ ਗਰਗ ਦੀ ਗੁਰਮੀਤ ਅਤੇ ਉਸ ਦੇ ਸਾਥੀਆਂ ਨੇ ਕਥਿਤ ਤੌਰ ਤੇ ਹੱਤਿਆ ਕਰ ਦਿੱਤੀ। ਪੁਲਿਸ ਨੇ ਹੱਤਿਆ ਦੇ ਆਰੋਪ 'ਚ ਪੰਜਾਬ ਪੁਲਿਸ ਦੇ ਸਸਪੈਂਡ ਏਐਸਆਈ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਆਰੋਪੀਆਂ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਹਰੀਓਮ ਗਰਗ ਦੀ ਲਾਸ਼ ਸ਼ਾਹਕੋਟ ਮੋਗਾ ਮਾਰਗ ਤੇ ਇੱਕ ਫਾਰਮ ਹਾਊਸ ਤੋਂ ਬਰਾਮਦ ਕੀਤੀ। ਏਡੀਸੀਪੀ ਨਰੇਸ਼ ਡੋਗਰਾ ਨੇ ਦੱਸਿਆ ਕਿ ਆਰੋਪੀਆਂ ਦੀ ਗ੍ਰਿਫਤਾਰੀ ਮੋਬਾਈਲ ਕਾਲ ਡਿਟੇਲ ਦੇ ਆਧਾਰ ਤੇ ਹੋਈ ਹੈ।
तीन बंदे थे ਇਹਦਾ ਫਿਰ ਬਾਅਦ 'ਚ ਉਹਨਾਂ ਨੇ गला जो दिवा दिया, दबा कर फिर इसको इनकी पैली है यहाँ, तो यहाँ लेके आके इनको मोटर में आके यहाँ दबा दिया इसको। और हमने जो इसके बाद कॉल डिटेल निकाल कर इनको जो राउंड अप किया है, तीन सौ दो में पर्चा दे के इनको अरेस्ट किया है। और डेड बॉडी है जो एस डी एम तहसीलदार साहब की हाजिरी में हमने आज शनाख्त इनको दी है तो निकाली है।
और क्या क्या बरामदी बरामदी क्या क्या
बरामदी इनके साढ़े छः लाख रुपए है और पिस्टल है और यहाँ से जो गाड़ी में लेके आए थे वो गाड़ी रिकवर की है। सब तीन बंदे थे, तीनों अरेस्ट कर लिए और जो जो वेपन बरता था इन्होंने वो भी सारा अरेस्ट कर लिया।
कितने अरेस्ट?
हर चीज़ हमारे काबू में ले ली।
ਪੁਲਿਸ ਨੇ ਆਰੋਪੀਆਂ ਤੋਂ ਲੁੱਟੇ ਹੋਏ ਰੁਪਇਆਂ ਚੋਂ ਕਰੀਬ ਸਾਢੇ ਛੇ ਲੱਖ ਰੁਪਏ, ਕਿਡਨੈਪਿੰਗ 'ਚ ਬਰਾਮਦ ਇੱਕ ਕਾਰ ਅਤੇ ਇੱਕ ਪਿਸਟਲ ਬਰਾਮਦ ਕੀਤਾ ਹੈ। ਹਰੀਓਮ ਗਰਗ ਦਾ ਸੋਮਵਾਰ ਨੂੰ ਉਸ ਵੇਲੇ ਅਪਹਰਨ ਹੋ ਗਿਆ ਸੀ ਜਦੋਂ ਬੈਂਕ ਤੋਂ ਅੱਠ ਲੱਖ ਰੁਪਏ ਲੈ ਕੇ ਨਿਕਲੇ ਸਨ। ਜਲੰਧਰ ਤੋਂ ਅਸ਼ਵਨੀ ਮਲਹੋਤਰਾ।